ਇਹ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਘੁਟਾਲਾ ਹੋਊਗਾ, ਇੱਕ ਲੱਖ ਕਰੋੜ ਦਾ ਘੁਟਾਲਾ। ਲੈਣੀ ਤਾਂ ਕਿਸਾਨਾਂ ਦਾ ਕੌਡੀਆਂ ਦੇ ਭਾਅ, ਤੇ ਇਹ ਵੱਡੇ ਧਨਾੜ ਵੇਚਣਗੇ ਕਿਹਨਾਂ ਨੂੰ? ਇਲੈਕਸ਼ਨ ਵੀ ਤਾਂ ਲੜਨੇ ਆ। ਸਿਰਫ ਇੱਕ ਇਹਨਾਂ ਨੇ ਲੁੱਟਣ ਦਾ ਜਰੀਆ ਬਣਾ ਲਿਆ। ਇਹਨਾਂ ਨੂੰ ਪਤਾ ਹੈ ਵੀ ਆਉਣ ਵਾਲਾ ਜਿਹੜਾ ਸਮਾਂ ਸਾਡੇ ਲਈ ਬਹੁਤ ਮਾੜਾ ਹੈ। ਇਹ ਕਹਿੰਦਾ ਮੈਨੂੰ ਐਂ ਪਤਾ ਅੱਧੀ ਰਾਤ ਨੂੰ ਪੈਂਚਰ ਲਾਉਣਾ ਹੈ। ਬੇਵਕੂਫਾ, ਤੈਨੂੰ ਪੈਂਚਰ ਲਾਉਣ ਨੂੰ ਬਣਾਇਆ ਸੀ? ਪੈਂਚਰ ਦਾ ਜਿਹਨੂੰ ਮਰਜ਼ੀ ਫੜਾ ਦੇ, ਉਹ ਵੀ ਲਾ ਦੂਗਾ। ਤੂੰ ਕੁਰਸੀ ਤੇ ਬਹਿ ਕੇ ਦੂਜਿਆਂ ਨੂੰ ਮਜ਼ਾਕ ਕਰਦਾ ਸੀ, ਫਲਾਨਾ ਜੀ ਬੱਕਰੀਆਂ ਚੋਂਦਾ ਜੀ, ਫਲਾਨਾ ਐਂ ਗੱਲ ਕਰਦਾ। ਮਾਸਟਰ ਦਾ ਮੁੰਡਾ ਕਹਿੰਦਾ ਸੀਗਾ ਵੀ ਮੈਂ ਜੀ ਮਾਸਟਰ ਦਾ ਮੁੰਡਾ, ਇਹ ਕਹਿੰਦਾ ਹੁੰਦਾ ਸੀ, ਉਹ ਵੀ ਕੁੱਟੇ ਜੀ। ਮੈਂ ਤਾਂ ਕਿਸਾਨ ਦਾ ਪੁੱਤ ਆ, ਪਿਓ ਦੇ ਪੁੱਤ ਨੇ ਕਿਸਾਨ ਪਹਿਲਾਂ ਆਹ ਪਟਿਆਲੇ ਬਾਰਡਰ ਤੇ ਉਹ ਨੌਜਵਾਨ ਦੇ ਗੋਲੀ ਵੱਜ ਗਈ, ਏਡਾ ਲਾਹਣਤੀ। ਇਹ ਸਰਕਾਰ ਦੀ ਬੇਵਕੂਫੀ ਹੈ। ਇਹ ਪਾਲਿਸੀ ਲੈ ਕੇ ਆਉਣ ਦਾ ਕਾਰਨ ਤਿੰਨ ਬੰਦੇ ਆ, ਸਿਸੋਦੀਆ, ਜੈਨ ਤੇ ਕੇਜਰੀਵਾਲ। ਕੇਜਰੀਵਾਲ ਕਿਉਂ? ਮੁਹੱਲਾ ਕਲੀਨਿਕ ਘੁਟਾਲੇ, ਸ਼ਰਾਬ ਘੁਟਾਲਾ, ਮੈਡੀਸਨ ਦਾ ਘੁਟਾਲਾ, ਕੋਵਿਡ 'ਚ ਘੁਟਾਲਾ। ਹੁਣ ਜਿਹੜਾ ਇਹਦਾ ਤੁਸੀਂ ਸਾਰੇ ਭਲੀ ਭਾਂਤੀ ਜਾਣਦੇ ਹੋ ਪੱਤਰਕਾਰ ਭਰਾ, ਇਹਨੇ ਆਪਦਾ ਸ਼ੀਸ਼ ਮਹਿਲ ਬਣਾਇਆ ਜਿਹੜਾ ਅੱਜ ਵੀ ਪਿਆ। ਉਹਨੂੰ ਦਿੱਲੀ ਦੀ ਹੁਣ ਵੀ ਮੌਜੂਦਾ ਬੀਜੇਪੀ ਸਰਕਾਰ ਸੋਚ ਰਹੀ ਹੈ ਉਹਨੂੰ ਅਸੀਂ ਪ੍ਰਦਰਸ਼ਨੀ ਵਾਸਤੇ ਲਾ ਦਈਏ ਵੀ ਸਾਡੇ ਇੱਕ ਐਡਾ ਨਿਕੰਮਾ ਮੁੱਖ ਮੰਤਰੀ ਆਇਆ ਸੀ ਜਿਹਨੇ ਸਵਾ ਕਰੋੜ ਦੀਆਂ ਟਾਇਲਟਾਂ ਹੀ ਲਾ ਦੀਆਂ। ਸਵਾ ਕਰੋੜ ਦੀ ਟਾਇਲਟ, ਅੱਠ ਅੱਠ ਲੱਖ ਦਾ ਪਰਦਾ, ਇਟਾਲੀਅਨ ਮਾਰਬਲ, ਤੇ ਜਿਹਦੇ ਵਿੱਚ ਇੱਕ ਥੀਏਟਰ ਬਣਾਇਆ, ਸਵੀਮਿੰਗ ਪੂਲ ਬਣਾਇਆ, ਜਿੰਮ ਬਣਾਇਆ। ਇਹ ਤਾਂ ਆਪਦੇ ਆਪ ਨੂੰ ਇੱਕ ਸ਼ਾਹੀ ਰਾਜਾ ਬਣਾਉਣ ਤੇ ਲੱਗਿਆ ਸੀ। ਤੇ ਲਾਹਣਤੀ ਮੈਂ ਕਿਉਂ ਕਹਿੰਦਾ? ਦੁੱਖ ਉਹਨੂੰ ਹੁੰਦਾ ਜਿਹਨੂੰ ਪਰਿਵਾਰ ਦੀ ਕਦਰ ਹੋਵੇ। ਇਹਨੇ ਤਾਂ ਆਪਦਾ ਧੀ ਪੁੱਤ ਵੀ ਨਹੀਂ ਬਖਸ਼ੇ, ਇਹ ਤੋਂ ਸਾਡੇ ਧੀ ਪੁੱਤ ਕੀ ਬਚ ਜਾਣਗੇ? ਇਸ ਪਿਓ ਪੁੱਤ ਨੇ ਕਿਸਾਨੀ ਵੀ ਨਹੀਂ ਬਖਸ਼ੀ, ਉਹ ਤੋਂ ਬਚੇ ਆ ਹੁਣ ਥੋਪ ਤੇ। ਮੁੱਖ ਮੰਤਰੀ ਸਾਹਿਬ ਇਹ ਗੱਲ ਲਿਖ ਕੇ ਲੈ ਲਓ, ਐਡਾ ਡਰਪੋਕ ਬੰਦਾ। ਜਦੋਂ ਉੱਤੋਂ ਅਮਿਤ ਸ਼ਾਹ ਕੰਨ ਮਰੋੜਦਾ ਤੇ ਐ ਲੱਤਾਂ ਕੰਬਦੀਆਂ ਇਹਦੀਆਂ, ਉਹ ਟਟੀਰੀ ਵਾਲਾ ਹਿਸਾਬ ਆ ਵੀ ਰੱਬ ਮੇਰੇ ਸਿਰ ਤੇ ਖੜਾ, ਵੀ ਪੰਜਾਬ ਤਾਂ ਮੇਰੇ ਸਿਰ ਤੇ ਖੜਾ। ਪਰ ਜਦੋਂ ਪਤੰਦਰ ਉੱਤੋਂ ਕੰਨ ਮਰੋੜਦਾ ਨਾ, ਉਦੋਂ ਲੱਤਾਂ ਕੰਬਣ ਲੱਗ ਪੈਂਦੀਆਂ, ਮੁੜ ਕੇ ਭਾਰ ਨਹੀਂ ਚੱਲਦੀਆਂ। ਉਲਟਾ ਕਿਸਾਨਾਂ ਨੂੰ ਫਾਇਦੇ ਗਿਣਾ ਰਹੇ ਹੋ। ਭਲਿਆ ਮਾਨਸਾ, ਰੋਟੀ ਖਾਣ ਵਾਲੇ ਨੂੰ ਪਤਾ ਮੈਂ ਰੋਟੀ ਕਿਵੇਂ ਖਾਣੀ ਹੈ, ਕੀ ਮੇਰਾ ਫਾਇਦਾ। ਤੂੰ ਸਾਨੂੰ ਕੀ ਦੱਸੇਂਗਾ ਕਿ ਤੂੰ ਜਿੱਥੇ ਬੈਠਾ ਉੱਥੇ ਬੈਠਾ ਰਹਿ। ਜੇ ਅਸੀਂ ਦੱਸਗੇ ਵੀ ਮੁੱਖ ਮੰਤਰੀ ਦਾ ਕੀ ਫਾਇਦਾ, ਮੈਂ ਤਾਂ ਕਹਿੰਦਾ ਫਾਇਦਾ ਇਹ ਹੈ ਵੀ ਕੁਰਸੀ ਛੱਡੇ ਤੇ ਕਿਸੇ ਹੋਰ ਨੂੰ ਬਿਠਾਈਏ। ਸਭ ਤੋਂ ਵੱਡਾ ਫਾਇਦਾ ਪੰਜਾਬ ਦਾ ਇਹ ਹੈ। ਉਹ ਐਂ ਹੋ ਜਾਊਗਾ, ਚੱਲ ਹੋਰ ਕਿਸੇ ਕੋਈ ਬਣ ਜੂ, ਪਰ ਇਹਦੇ ਵਰਗਾ ਲੋਟੂ ਨਾ ਬਣ। ਐਮਐਲਏ ਤਾਂ ਹੁਣ ਇਹਨਾਂ ਦੇ ਤੜਫੜ ਜੀ ਕਰਦੇ ਆ ਨਾ, ਇੱਥੇ ਜਾ ਕੇ ਰੈਲੀ ਕਰ ਲਈ, ਕਿਤੇ ਫਾਇਦੇ ਗਿਣਾਉਂਦੇ ਆ। ਇੱਕ ਵੀ ਮਾਂ ਦਾ ਸ਼ੇਰ ਬਹਿ ਕੇ ਪਿੰਡ ਦੀ ਸਾਥੋਂ ਹੀ ਸਮਝਾ ਕੇ ਵਿਖਾਵੇ, ਫੇਰ ਮੈਂ ਮੰਨਾਂ ਵੀ ਹਾਂ ਇਹ ਪਾਲਿਸੀ ਇਹ ਸਹੀ ਗਿਣਾਉਂਦੇ ਆ।
ਸਿੱਧਾ ਕਹਿ ਦਿੱਤਾ ਜਾਂਦਾ ਵੀ ਕਿਸਾਨ ਤਾਂ ਵਿਹਲੇ ਨੇ, ਇਹ ਜਦੋਂ ਮਨ ਕਰਦਾ ਧਰਨਾ ਲਾ ਕੇ ਬਹਿ ਜਾਂਦੇ ਆ, ਲੋਕਾਂ ਨੂੰ ਪਰੇਸ਼ਾਨ ਕਰਦੇ ਆ, ਸੜਕਾਂ ਜਾਮ ਕਰ ਦਿੰਦੇ ਆ, ਇਹ ਤਾਂ ਵਿਹਲੇ ਨੇ।
ਛੇ ਮਹੀਨੇ ਉਹ ਦਿਲ ਤੇ ਦਿਮਾਗ ਕਿਸਾਨ ਦਾ ਜਾਣਦਾ। ਆ ਹੁਣ ਤੁਸੀਂ ਦੇਖੋ ਸਾਡੇ ਮੁਕਤਸਰ ਦੀ ਬੈਲਟ ਦੇ ਕਈ ਪਿੰਡ, ਫਿਰੋਜ਼ਪੁਰ ਤੇ ਮੋਗੇ ਦੇ ਫਸਲ ਮਰ ਗਈ। ਚੈੱਕ ਪਤਾ ਕਿੰਨੇ ਦਿੱਤੇ ਆ? ਇੱਕੀ ਇੱਕੀ ਰੁਪਏ ਦੇ, ਇੱਕੀ ਰੁਪਏ ਦੇ ਚੈੱਕ। ਤੇ ਸਾਡੇ ਲੋਕ ਮਾਰਨਗੇ ਜੁੱਤੀਆਂ। ਤੇ ਇਹ ਕਹਿੰਦੇ ਸੀ ਪਾਥੀਆਂ ਮਾਰਿਆ ਕਰਾਂਗੇ ਲੀਡਰਾਂ ਦੇ ਗਲੀਆਂ 'ਚ। ਪਰ ਗੱਲ ਯਾਦ ਰੱਖਿਓ, ਆ ਥੋੜਾ ਸਮਾਂ ਜਾਂਦਾ, ਕਈ ਪਿੰਡਾਂ ਦੇ ਵਿੱਚ ਤਾਂ ਲੁਧਿਆਣੇ ਦੇ ਹੋ ਵੀ ਗਿਆ, ਲੋਕੀ ਇਹਨਾਂ ਦੇ ਪਾਥੀਆਂ ਵੀ ਛੱਡੋ, ਡਲੇ ਵੀ ਮਾਰਨਗੇ ਤੇ ਇਹਨਾਂ ਦੇ ਕੁੜਤੇ ਪਾੜਨਗੇ।
ਮਤਲਬ ਤੁਸੀਂ ਕਹਿ ਰਹੇ ਹੋ ਕੁੜਤੇ ਪਾੜਨਗੇ, ਪਰ ਦੂਜੇ ਪਾਸੇ ਇਹ ਤਾਂ ਕਹਿੰਦੇ ਵੀ ਅਸੀਂ ਤਾਂ ਕਿਸਾਨ ਦਾ ਭਲਾ ਚਾਹੁੰਦੇ ਆ, ਖੇਤੀ ਲਾਹੇਵੰਦ ਖਿੱਤਾ ਨਹੀਂ ਰਹੀ ਤੇ ਤੁਹਾਨੂੰ ਲਾਹੇਵੰਦ ਖਿੱਤਾ ਦੇ ਰਹੇ ਆ, ਤੁਹਾਨੂੰ ਪ੍ਰਾਪਰਟੀ ਡੀਲਰ ਬਣਾ ਰਹੇ ਆ, ਤੁਹਾਨੂੰ ਸਭ ਕੁਝ ਦੇ ਰਹੇ ਆ।
ਬਾਈ ਜੀ, ਲਾਹੇਬੰਦ ਖਿੱਚਾ ਕਿਉਂ ਨਹੀਂ ਰਹੀ? ਤੁਸੀਂ ਵੀ ਹੋ, ਅਸੀਂ ਵੀ, ਸਾਰੇ ਭਰਾ ਖੜੇ ਆ। ਦਿਨ ਦੇ ਵਿੱਚ ਬੰਦਾ ਉੱਠਦਾ, ਸਭ ਤੋਂ ਪਹਿਲਾਂ ਉਹਦੇ ਸਰੀਰ ਨੂੰ ਖਾਣਾ ਚਾਹੀਦਾ ਹੈ। ਨਾ ਤਾਂ ਕੁਰਸੀ ਮੈਟਰ ਕਰਦੀ ਹੈ, ਨਾ ਗੱਡੀ ਮੈਟਰ ਕਰਦੀ ਹੈ, ਨਾ ਹਰ ਕੋਈ ਵੀ ਜਿਹੜਾ ਵੱਡਾ ਵੱਡਾ ਐਸ਼ੋਰਾਮ ਮੈਟਰ ਨਹੀਂ ਕਰਦਾ। ਜੇ ਸਾਨੂੰ ਸਵੇਰ ਉੱਠਦਿਆਂ ਨੂੰ ਖਾਣ ਨੂੰ ਪਲੇਟ ਦੇ ਵਿੱਚ ਖਾਣਾ ਹੀ ਨਾ ਮਿਲਿਆ, ਅਸੀਂ ਅਸੀਂ ਪ੍ਰਾਪਰਟੀ ਡੀਲਰ ਬਣ ਕੇ ਕੀ ਲੈਣਾ? ਅੱਛਾ, ਜਿਹੜੇ ਦੁਕਾਨਦਾਰ ਨੂੰ ਦੁਕਾਨਦਾਰੀ ਦਾ ਸੌਦਾ ਆਪ ਪਤਾ ਮੈਂ ਦੁਕਾਨਦਾਰੀ ਕਿਵੇਂ ਚਲਾਉਣੀ ਹੈ, ਜਿਹੜਾ ਬੰਦਾ ਕੁਰਸੀ ਤੇ ਬੈਠਾ ਉਹ ਕੀ ਦੱਸੂਗਾ? ਇਸ ਇਹ ਕਹਿੰਦਾ ਮੈਨੂੰ ਐਂ ਪਤਾ ਅੱਧੀ ਰਾਤ ਨੂੰ ਪੈਂਚਰ ਲਾਉਣਾ ਹੈ। ਬੇਵਕੂਫਾ, ਤੈਨੂੰ ਪੈਂਚਰ ਲਾਉਣ ਨੂੰ ਬਣਾਇਆ ਸੀ? ਪੈਂਚਰ ਦਾ ਜਿਹਨੂੰ ਮਰਜ਼ੀ ਫੜਾ ਦੇ, ਉਹ ਵੀ ਲਾ ਦੂਗਾ। ਤੂੰ ਕੁਰਸੀ ਤੇ ਬਹਿ ਕੇ ਦੂਜਿਆਂ ਨੂੰ ਮਜ਼ਾਕ ਕਰਦਾ ਸੀ, ਫਲਾਨਾ ਜੀ ਬੱਕਰੀਆਂ ਚੋਂਦਾ ਜੀ, ਫਲਾਨਾ ਐਂ ਗੱਲ ਕਰਦਾ। ਮਾਸਟਰ ਦਾ ਮੁੰਡਾ ਕਹਿੰਦਾ ਸੀਗਾ ਵੀ ਮੈਂ ਜੀ ਮਾਸਟਰ ਦਾ ਮੁੰਡਾ, ਇਹ ਕਹਿੰਦਾ ਹੁੰਦਾ ਸੀ, ਉਹ ਵੀ ਕੁੱਟੇ ਜੀ। ਮੈਂ ਤਾਂ ਕਿਸਾਨ ਦਾ ਪੁੱਤ ਆ, ਪਿਓ ਦੇ ਪੁੱਤ ਨੇ ਕਿਸਾਨ ਪਹਿਲਾਂ ਆਹ ਪਟਿਆਲੇ ਬਾਰਡਰ ਤੇ ਉਹ ਨੌਜਵਾਨ ਦੇ ਗੋਲੀ ਵੱਜ ਗਈ, ਐਡਾ ਲਾਹਣਤੀ। ਉਹ ਕਹਿੰਦੇ ਲਾਹਣਤੀ ਮੈਂ ਕਿਉਂ ਕਹਿੰਦਾ? ਦੁੱਖ ਉਹਨੂੰ ਹੁੰਦਾ ਜਿਹਨੂੰ ਪਰਿਵਾਰ ਦੀ ਕਦਰ ਹੋਵੇ। ਇਹਨੇ ਤਾਂ ਆਪਦਾ ਧੀ ਪੁੱਤ ਵੀ ਨਹੀਂ ਬਖਸ਼ਿਆ, ਇਹਨੇ ਤਾਂ ਆਪਦਾ ਧੀ ਪੁੱਤ ਵੀ ਨਹੀਂ ਬਖਸ਼ੇ, ਇਹ ਤੋਂ ਸਾਡੇ ਧੀ ਪੁੱਤ ਕੀ ਬਚ ਜਾਣਗੇ? ਇਸ ਪਿਓ ਪੁੱਤ ਨੇ ਕਿਸਾਨੀ ਵੀ ਨਹੀਂ ਬਖਸ਼ੀ, ਉਹ ਤੋਂ ਬਚੇ ਆ ਹੁਣ ਥੋਪ ਤੇ। ਪਹਿਲਾਂ ਵਿਰੋਧ ਕਰਦੇ ਸੀਗੇ ਜੀ ਮੋਦੀ ਤਾਂ ਇਹਨੇ ਕਾਨੂੰਨ ਲਿਆਇਆ, ਇਹ ਕਿਸਾਨ ਮਾਰੂਗਾ ਜੀ, ਕਿਸਾਨ ਦਾ ਟਰੈਕਟਰ, ਕਿਸਾਨ ਦੀ ਜਿੰਦ ਜਾਣਾ। ਹੁਣ ਇਸੇ ਭਗਵੰਤ ਮਾਨ ਨੂੰ ਕਹਿ ਆ ਜਾ, ਤੂੰ ਕਹਿੰਦੇ ਨੇ ਚੈਲੰਜ ਕਰਦਾ ਯੂਨੀਵਰਸਿਟੀ, ਲਾ ਨਾ ਕੁਰਸੀ, ਤੈਨੂੰ ਵੇਖੀਏ ਤੇਰੇ 'ਚ ਕਿੱਡੀ ਕੀ ਤਾਕਤ ਆ। ਤੂੰ ਇੱਕ ਕਿਸਾਨ ਨੂੰ ਬਿਠਾ ਕੇ ਹੀ ਸਮਝਾ ਦੇ, ਸਾਰੀਆਂ ਕਿਸਾਨ ਜਥੇਬੰਦੀਆਂ, ਹਰੇਕ ਜਥੇਬੰਦੀ ਦੇ ਕਿਸੇ ਆਗੂ ਨੂੰ ਚੁਣ ਲੈ, ਸਮਝਾਵੇ ਉਹਨੂੰ, ਫੇਰ ਅਸੀਂ ਮੰਨਾਂਗੇ ਵੀ ਹਾਂ ਫਾਇਦੇਮੰਦ ਹੈ। ਕੰਨ ਉਹੀ ਫੜਨਾ ਇੱਧਰੋਂ ਹੈ, ਪਰ ਐ ਘੁਮਾ ਕੇ ਫੜ ਲੈ, ਕੰਮ ਉਹੀ ਤਿੰਨ ਕਾਲੇ ਕਾਨੂੰਨ ਵਾਲਾ।
ਕਿਸਾਨਾਂ ਨੇ ਸ਼ਾਇਦ ਸੱਦਾ ਵੀ ਦਿੱਤਾ ਕੱਲ ਦਾ, ਮੇਰੇ ਖਿਆਲ ਸ਼ਹਿਨਸ਼ਾਹ ਪੈਲੇਸ ਕਿਸੇ ਨੇ ਦਿੱਤਾ ਸੀਗਾ, ਮੇਰੇ ਕੋਲ ਆਈ ਸੀ ਫੋਟੋ ਵੀ ਆ ਜਾਓ ਮੁੱਖ ਮੰਤਰੀ ਸਾਹਿਬ ਸਾਨੂੰ ਦੱਸੋ ਫਾਇਦੇ।
ਮੁੱਖ ਮੰਤਰੀ ਸਾਹਿਬ ਇਹ ਗੱਲ ਲਿਖ ਕੇ ਲੈ ਲਓ, ਐਡਾ ਡਰਪੋਕ ਬੰਦਾ। ਜਦੋਂ ਉੱਤੋਂ ਅਮਿਤ ਸ਼ਾਹ ਕੰਨ ਮਰੋੜਦਾ ਤੇ ਐ ਲੱਤਾਂ ਕੰਬਦੀਆਂ ਇਹਦੀਆਂ। ਉਹ ਟਟੀਰੀ ਵਾਲਾ ਹਿਸਾਬ ਆ ਵੀ ਰੱਬ ਮੇਰੇ ਸਿਰ ਤੇ ਖੜਾ, ਵੀ ਪੰਜਾਬ ਤਾਂ ਮੇਰੇ ਸਿਰ ਤੇ ਖੜਾ, ਪਰ ਜਦੋਂ ਪਤੰਦਰ ਉੱਤੋਂ ਕੰਨ ਮਰੋੜਦਾ ਨਾ, ਉਦੋਂ ਲੱਤਾਂ ਕੰਬਣ ਲੱਗ ਪੈਂਦੀਆਂ, ਮੁੜ ਕੇ ਭਾਰ ਨਹੀਂ ਚੱਲਦੀਆਂ। ਜਦੋਂ ਅੱਛਾ ਚਾਬੀ ਸਟਾਰਟ ਹੁੰਦੀ ਹੈ ਤਾਂ ਜਿਉਂ ਚੱਕਦੇ ਆ ਝੋਲਾ ਦਿੱਲੀ, ਜਿਵੇਂ ਕਹਿੰਦੇ ਵੀ ਆਹ ਚੀਜ਼ ਕਰੋ। ਆ ਜਿਹੜਾ ਹਾਈਵੇ ਲੰਘਿਆ, ਇਹ ਜ਼ਮੀਨਾਂ ਵੀ ਤਾਂ ਕਿਸਾਨਾਂ ਦੀਆਂ ਹੀ ਸੀ। ਕਿੰਨਾ ਭਾਰਤਮਾਲਾ ਪ੍ਰੋਜੈਕਟ 'ਚ ਕਿੰਨੇ ਕਿਸਾਨਾਂ ਨੂੰ ਕੁੱਟਿਆ ਮਾਰਿਆ। ਆ ਜਿਉਂਦ ਬਠਿੰਡੇ ਕੀ ਹੋਇਆ? ਕਿਸਾਨਾਂ ਨਾਲ ਕੁੱਟ ਮਾਰ, ਕਿਸਾਨਾਂ ਦੇ ਕੀ ਤਸ਼ੱਦਦ ਕਰਾਇਆ ਇਹ ਸਰਕਾਰ ਨੇ। ਉਸ ਤੋਂ ਬਾਅਦ ਇਹਨਾਂ ਦਾ ਇਹ ਲਿਆਉਣ ਦਾ ਲਿਆਉਣ ਦਾ ਕਾਰਨ ਕੀ ਸੀ ਵੀ ਇਹ ਜਿਹੜੀ ਖੇਤੀ ਆ ਨਾ, ਸਿੱਧੇ ਸਿੱਧੇ ਕਿਉਂ ਮੈਂ ਤਿੰਨ ਕਾਨੂੰਨ ਕਹਿੰਦਾ, ਉਹੀ ਉਹੀ ਤਿੰਨ ਕਾਨੂੰਨ ਸਾਡੀ ਮੰਡੀਕਰਨ, ਸਾਡੀ ਫਸਲਾਂ ਦੀ ਖਰੀਦਦਾਰੀ, ਇਹਨਾਂ ਨੇ ਕਿਉਂ ਬਣਾਉਣੇ ਆ? ਫਾਰਮ ਬਣਾਉਣੇ ਆ ਵੱਡੇ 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 ਗਰੁੱਪਾਂ ਨੂੰ ਜ਼ਮੀਨ ਦੇ ਦੇਣੀ ਹੈ, ਕੋਈ ਲੈਂਡ ਨਹੀਂ ਬਣਾਉਣੀ, ਕੁਛ ਨਹੀਂ ਬਣਾਉਣਾ, ਕੋਈ ਸ਼ਹਿਰੀਕਰਨ ਨਹੀਂ ਕਰਨਾ, ਫਾਰਮ ਬਣਨੇ ਆ। ਜਿਵੇਂ ਪਹਿਲਾਂ ਵਾਲੀ ਜ਼ਮੀਨ ਵਿਹਲੀ ਪਈ ਆ, ਅੱਕ ਕੇ ਕਹਿ ਦੇਣਾ ਜੀ ਆਹ ਲਓ ਕਿਸਾਨ ਤੋਂ ਅਸੀਂ ਫਰੀ, ਕਿਸਾਨ ਤੋਂ ਫੋਰ ਐਗਜ਼ਾਮਪਲ ਅਸੀਂ ਦਸ ਹਜ਼ਾਰ ਗੱਜ ਰੁਪਏ ਗੱਜ ਲੈ ਲਿਆ, ਇਹਨਾਂ ਨੇ ਲੱਖ ਲੱਖ ਰੁਪਏ ਗੱਜ ਵੇਚਣਾ। ਲੱਖ ਕਿਉਂ ਵੇਚਣਾ? ਕਿਸਾਨ ਤੋਂ ਤਾਂ ਫੋਰ ਐਗਜ਼ਾਮਪਲ ਦਸ ਲੈ ਲਿਆ, ਗਾਂਹ ਇਹਨਾਂ ਨੇ ਆਪਦਾ ਕਮਿਸ਼ਨ ਵੀ ਰੱਖਣਾ, ਵਿਖਾਉਣਾ ਤਾਂ ਲੱਖ ਰੁਪਏ ਨੂੰ ਹੈ।
ਉਹਦਾ ਕਮਿਸ਼ਨ ਰੱਖਣਾ ਆਪਦਾ ਵਿੱਚੋਂ। ਇੱਥੇ ਖੇਤੀ ਕਰਾਉਣੀ ਹੈ, ਸਭ ਕੁਝ ਕਰਾਉਣਾ ਹੈ, ਪਰ ਮੋਦੀ ਦੇ ਕਹਿਣ ਤੇ ਕਿਸਾਨਾਂ ਦੀ ਉਪਜਾਊ ਜ਼ਮੀਨ ਹੜੱਪਣ ਤੇ ਲੱਗਿਆ। ਇਹਨੂੰ ਐਂ ਆ ਵੀ ਜਿਹੜਾ ਬ੍ਰਿਕਸ ਬਣੀ ਆ, ਬਾਈ ਰੋਡ ਜਿਹੜਾ ਸਾਰਾ ਵਪਾਰ ਹੋਊਗਾ, ਉਹਦੇ ਤਹਿਤ ਜ਼ਮੀਨ ਹੜੱਪਣ ਦਾ ਕਾਰਨ ਹੈ। ਯਾਦ ਰੱਖਿਓ, ਇਹ ਇਹਦਾ ਰਿਜ਼ਲਟ ਇਹੀ ਨਿਕਲਣਾ ਵੀ ਇਹਦਾ ਕਾਰਨ ਕੀ ਸੀ ਇਹ ਪਾਲਿਸੀ ਲਿਆਉਣ ਦਾ, ਹੋਰ ਕੋਈ ਕਾਰਨ ਨਹੀਂ। ਕਿਹੜਾ ਸ਼ਹਿਰੀਕਰਨ? ਵਸਦੇ ਘਰਾਂ ਨੂੰ ਉਜਾੜ ਕੇ ਕਿਹੜਾ ਵਸੇਬਾ ਹੁੰਦਾ? ਵਸਾਉਣਾ ਕਿਹਨੂੰ ਹੈ? ਜੋ ਘਰਾਂ 'ਚ ਬੈਠੇ ਉਹਨਾਂ ਨੂੰ ਉਜਾੜ ਕੇ ਹੀ ਵਸਾਉਣਾ ਤੇ ਬੈਠੇ ਰਹਿਣ ਦੇ ਘਰੇ। ਉਲਟਾ ਕਿਸਾਨਾਂ ਨੂੰ ਫਾਇਦੇ ਗਿਣਾ ਰਹੇ ਹੋ। ਭਲਿਆ ਮਾਨਸਾ, ਰੋਟੀ ਖਾਣ ਵਾਲੇ ਨੂੰ ਪਤਾ ਮੈਂ ਰੋਟੀ ਕਿਵੇਂ ਖਾਣੀ ਆ, ਕੀ ਮੇਰਾ ਫਾਇਦਾ। ਤੂੰ ਸਾਨੂੰ ਕੀ ਦੱਸੇਂਗਾ ਆ ਕੇ? ਤੂੰ ਜਿੱਥੇ ਬੈਠਾ ਉੱਥੇ ਬੈਠਾ ਰਹਿ। ਜੇ ਅਸੀਂ ਦੱਸਗੇ ਵੀ ਮੁੱਖ ਮੰਤਰੀ ਦਾ ਕੀ ਫਾਇਦਾ, ਮੈਂ ਤਾਂ ਕਹਿੰਦਾ ਫਾਇਦਾ ਇਹ ਆ ਵੀ ਕੁਰਸੀ ਛੱਡੇ ਤੇ ਕਿਸੇ ਹੋਰ ਨੂੰ ਬਿਠਾਈਏ। ਸਭ ਤੋਂ ਵੱਡਾ ਫਾਇਦਾ ਪੰਜਾਬ ਦਾ ਇਹ ਹੈ। ਉਹ ਐਂ ਹੋ ਜਾਊਗਾ, ਚੱਲ ਹੋਰ ਕਿਸੇ ਕੋਈ ਬਣ ਜੂ, ਪਰ ਇਹਦੇ ਵਰਗਾ ਲੋਟੂ ਨਾ ਬਣੂ। ਦੂਜਾ ਮੋਦੀ ਤਾਂ ਬੈਠਾ, ਉਹ ਨਹੀਂ ਟਿਕਦਾ, ਉਹ ਕਿਸਾਨਾਂ ਨੂੰ ਦੱਬੀ ਆਉਂਦਾ, ਉਹਦੀ ਧੌਣ ਚੋਂ ਕਿੱਲਾ ਕੱਢਿਆ। ਹੁਣ ਇਹਦੇ ਪਤਾ ਨਹੀਂ ਕੀ ਪੂਛ ਨੂੰ ਅੱਗ ਲੱਗੀ ਆ, ਅੰਦਰ ਹੁਣ ਇਹ ਕਿਸਾਨਾਂ ਨੂੰ ਠੋਕਣ ਤੇ ਤੁਲਿਆ। ਪਰ ਕੰਮ ਦੋਨਾਂ ਦੇ ਇੱਕੋ ਹੀ ਹੈ, ਪਹਿਲਾਂ ਉਹ ਭਜਾਇਆ, ਭਜਾਉਣਾ ਇਹਨੂੰ ਵੀ ਆ। ਉਹ ਚੱਲ ਗੱਲ ਐ ਵੱਖਰੀ ਵੀ ਉਹ ਦੂਰ ਬੈਠਾ ਸੀ, ਉਹਨੂੰ ਤਾਂ ਭਜਾ ਨਹੀਂ ਸਕਦੇ, ਝੱਗਾ ਕੁੱਟਤਾ। ਹੁਣ ਇਹਦਾ ਝੱਗਾ ਛੱਡਣ ਨੂੰ ਕੱਛੇ 'ਚ ਵੀ ਭਜਾਉਣਾ ਇੱਥੋਂ, ਯਾਦ ਰੱਖਿਓ, ਲਿਖ ਲਿਓ। ਐਮ ਐਲ ਏ ਤਾਂ ਹੁਣ ਇਹਨਾਂ ਦੇ ਤੜਫੜ ਜੀ ਕਰਦੇ ਆ ਨਾ, ਇੱਥੇ ਜਾ ਕੇ ਰੈਲੀ ਕਰ ਲਈ, ਕਿਤੇ ਫਾਇਦੇ ਗਿਣਾਉਂਦੇ ਆ। ਇੱਕ ਵੀ ਮਾਂ ਦਾ ਸ਼ੇਰ ਬਹਿ ਕੇ ਪਿੰਡ ਦੀ ਸਾਥੋਂ ਹੀ ਸਮਝਾ ਕੇ ਵਿਖਾਵੇ, ਫੇਰ ਮੈਂ ਮੰਨਾਂ ਵੀ ਹਾਂ ਇਹ ਪਾਲਿਸੀ ਇਹ ਸਹੀ ਗਿਣਾਉਂਦੇ ਆ।
ਪਰ ਗੱਲ ਐਵੇਂ ਅਸੀਂ ਕਹਿੰਦੇ ਆ ਵੀ ਹਾਂ ਕਿਸਾਨ ਇਸ ਦਾ ਵਿਰੋਧ ਕਰ ਰਹੇ ਆ, ਪਰ ਉਹ ਤਾਂ ਲੁਧਿਆਣੇ ਬਾਰ-ਬਾਰ ਆ ਰਹੇ ਆ। ਪਿਛਲੀ ਵਾਰੀ ਮੈਂ ਤੁਹਾਡੇ ਨਾਲ ਗੱਲਬਾਤ ਕਰ ਰਿਹਾ ਸੀ, ਦਸ ਮਿੰਟ ਬਾਅਦ ਉਹ ਤੁਹਾਡੇ ਮੂਹਰੋਂ ਨਿਕਲ ਗਏ ਸੀ, ਕਿਸਾਨਾਂ ਦੇ ਮੂਹਰੋਂ ਨਿਕਲ ਕੇ ਗਿਆ। ਉਸ ਤੋਂ ਬਾਅਦ ਇੱਕ ਹੋਰ ਵਾਰੀ ਫਿਰ ਲੁਧਿਆਣੇ ਆ ਕੇ ਚਲੇ ਗਏ।
ਫਿਰ ਜਿਹੜਾ ਉਸ ਸਮੇਂ ਆਏ ਸੀ ਨਾ ਜੀ, ਉਹ ਨਾ ਜਿਹੜਾ ਕਬੂਤਰਬਾਜੀ ਤੇ ਜਿਹੜਾ ਕੋ ਇਹਨਾਂ ਦਾ ਬਲਦਾਂ ਦੀਆਂ ਦੌੜਾਂ ਦਾ ਸੀ, ਉਹਨਾਂ ਦੇ ਭਰਾ ਦਾ, ਅੱਛਾ ਉਹ ਇਕੱਠ ਕੱਲਾ ਉਹਨਾਂ ਦਾ ਨਹੀਂ, ਜਲੰਧਰੋਂ ਸੱਦੇ, ਜਲੰਧਰੋਂ ਆਏ, ਵੱਖ ਵੱਖ ਬੈਲਟਾਂ ਤੋਂ ਇਕੱਠੇ ਹੋ ਕੇ ਆਪਦਾ ਸਰਕਾਰੀ ਢਾਂਚਾ ਵਰਤਾਂਤ, ਉਹ ਵੀ ਸਾਡੇ ਭਰਾ ਚਲੋ, ਪਰ ਉਹਨਾਂ ਨੂੰ ਵੀ ਮੈਂ ਕਹਿਣਾ ਚਾਹੁੰਦਾ, ਜੇ ਸਾਡੇ ਕੋਲੇ ਜ਼ਮੀਨ ਵੀ ਨਾ ਰਹੀ, ਕਬੂਤਰ ਤਾਂ ਛੱਡੋ, ਸਾਡੇ ਮੱਖੀ ਵੀ ਨਹੀਂ ਉੱਡਣੀ। ਜਦੋਂ ਸਾਡੇ ਕੋਲੇ ਖਾਣ ਨੂੰ ਸਾਡੇ ਕੋਲੇ ਅੰਨ ਹੀ ਨਾ ਰਿਹਾ, ਸਾਡੀਆਂ ਜ਼ਮੀਨਾਂ ਖੋਹਲੀਆਂ, ਸਾਨੂੰ ਝੁੱਗੀਆਂ 'ਚ ਬਿਠਾਤਾ, ਬਣਾ ਬਣਾ ਝੋਪੜੀਆਂ ਇੱਥੇ, ਤਾਂ ਬਲਦ ਬਲਦ ਕਿੱਥੇ ਭਜਾਉਂਗੇ? ਫਲਾਈਟਾਂ 'ਚ ਭਜਾਵਾਂਗੇ। ਕਬੂਤਰ ਕਿੱਥੇ ਉਡਾਉਂਗੇ? ਫਲਾਈਟਾਂ 'ਚ ਉਡਾਉਂਗੇ। ਮੱਖੀ ਨਹੀਂ ਉੱਡਣੀ ਮੱਖੀ। ਪਰ ਉਹਨਾਂ ਨੂੰ ਵੀ ਮੈਂ ਕਹਿਣਾ ਚਾਹੁੰਦਾ ਵੀ ਤੁਸੀਂ ਇਸ ਇਹਦਾ ਡਟ ਕੇ ਵਿਰੋਧ ਕਰੋ। ਜੇ ਆਇਆ ਤਾਂ ਉਹਨੂੰ ਉੱਥੇ ਪੁੱਛੋ ਵੀ ਆਹ ਭਾਈ ਸਾਹਿਬ ਤੂੰ ਇਹ ਲਿਆ, ਕਿਹੜੇ ਬੇਸ ਤੇ ਲਿਆ, ਕਿਉਂ ਲਿਆ, ਤੂੰ ਸਾਨੂੰ ਪੁੱਛਿਆ? ਨਾ ਕਿਸੇ ਕਮੇਟੀ ਦੀ ਰਾਏ, ਨਾ ਕਿਸੇ ਕਿਸਾਨਾਂ ਦੀ ਰਾਏ, ਨਾ ਕਿਸੇ ਸੀਨੀਅਰ ਕਿਸਾਨ ਲੀਡਰ ਦੀ ਰਾਏ, ਨਾ ਕਿਸੇ ਵਿਰੋਧੀ ਧਿਰ ਦੀ ਰਾਏ, ਨਾ ਕਿਸੇ ਜਿਨ੍ਹਾਂ ਨੂੰ ਚੰਗਾ ਖੇਤੀ ਬਾਰੇ ਘੋਖ ਹੈ, ਜਿਹੜੇ ਚੰਗਾ ਪੁਰਾਣਾ ਰਿਕਾਰਡ ਵਿਚਰਦੇ ਆ ਖੇਤੀ ਦੇ ਵਰਤਾਂਤ ਬਾਰੇ, ਨਾ ਉਹਨਾਂ ਦੀ ਰਾਏ। ਬਸ ਅੱਖਾਂ ਮੀਚੀ ਉਹ ਪੰਜ ਵਜੇ ਵਾਲੇ ਫੈਸਲੇ। ਇਹਨਾਂ ਯਾਦ ਰੱਖੇ, ਇਹ ਜੱਦੇ ਵਾਪਸ ਲਿਆਣਾ, ਇਹਨੇ ਚੀਕ ਨਿਕਲ ਕੇ ਲੈਣਾ ਤੇ ਹੱਥ ਨੇ ਹੀ ਵਾਪਸ ਲੈਣਾ ਪੰਜ ਵਜੇ ਤੋਂ ਬਾਅਦ,
ਪੰਜ ਵਜੇ ਤੋਂ ਬਾਅਦ ਕਿਉਂ?
ਕਿਉਂਕਿ ਮੁੱਖ ਮੰਤਰੀ ਦੀ ਚਰਚਾ ਪੰਜ ਵਜੇ ਤੋਂ ਬਾਅਦ ਫੈਸਲਾ ਤੇ ਸੁਬਾਹ ਨੌ ਤੋਂ ਬਾਅਦ ਵਾਪਸੀ।
ਤੇ ਪਰੇਸ਼ਾਨੀ ਗੱਲ ਐ ਵਾ, ਸਿੱਧਾ ਕਹਿ ਦਿੱਤਾ ਜਾਂਦਾ ਵੀ ਕਿਸਾਨ ਤਾਂ ਵਿਹਲੇ ਨੇ, ਜਦੋਂ ਮਨ ਕਰਦਾ ਧਰਨਾ ਲਾ ਕੇ ਬਹਿ ਜਾਂਦੇ ਆ, ਲੋਕਾਂ ਨੂੰ ਪਰੇਸ਼ਾਨ ਕਰਦੇ ਆ, ਸੜਕਾਂ ਜਾਮ ਕਰ ਦਿੰਦੇ ਆ, ਇਹ ਤਾਂ ਵਿਹਲੇ ਨੇ।
ਵਿਹਲੇ ਤਾਂ ਭਗਵੰਤ ਮਾਨ ਨੇ ਕਦੇ ਕਹੀ ਚੱਕੀ ਹੋਵੇ ਤਾਂ ਵੇਲ ਪਤਾ ਲੱਗੇ। ਛੇ ਮਹੀਨੇ ਉਹ ਦਿਲ ਤੇ ਦਿਮਾਗ ਕਿਸਾਨ ਦਾ ਜਾਣਦਾ। ਆ ਹੁਣ ਤੁਸੀਂ ਦੇਖੋ ਸਾਡੇ ਮੁਕਤਸਰ ਦੀ ਬੈਲਟ ਦੇ ਕਈ ਪਿੰਡ, ਫਿਰੋਜ਼ਪੁਰ ਤੇ ਮੋਗੇ ਦੇ ਫਸਲ ਮਰ ਗਈ। ਚੈੱਕ ਪਤਾ ਕਿੰਨੇ ਦਿੱਤੇ ਆ? ਇੱਕੀ ਇੱਕੀ ਰੁਪਏ ਦੇ, ਇੱਕੀ ਰੁਪਏ ਦੇ ਚੈੱਕ।
ਇੱਕੀ ਰੁਪਏ ਦੇ।
ਪਿਛਲੀ ਵਾਰ ਵੀ ਤੁਸੀਂ ਦੇਖਿਆ ਹੋਣਾ ਸ਼ਾਇਦ ਸਤਾਰਾਂ ਸਤਾਰਾਂ ਰੁਪਏ ਦੇ ਚੈੱਕ। ਕਿੱਡੀ ਬੇਸ਼ਰਮੀ ਹੈ, ਕਿੱਡਾ ਬੇਸ਼ਰਮ ਬੰਦਾ ਜਿਹੜਾ ਆਪਦੇ ਆਪ ਨੂੰ ਕਿਸਾਨ ਵੀ ਕਹਿੰਦਾ ਤੇ ਕਿਸਾਨ ਦਾ ਦਰਦ ਨਹੀਂ ਜਾਣਦਾ।
ਮਤਲਬ ਇਹ ਮੁੱਖ ਮੰਤਰੀ ਸਾਹਿਬ ਇਦਾਂ ਦੇ ਨੇ ਵੀ ਜੇ ਆਪਣੇ ਆਪ ਨੂੰ ਜੋ ਕਹਿਣਗੇ, ਬਾਅਦ ਚ ਉਹਦੇ ਜੁੱਤੀਆਂ ਪੈਣਗੀਆਂ। ਤੁਸੀਂ ਕਿਹਾ ਮਾਸਟਰ ਦਾ ਮੁੰਡਾ, ਉਹਦੇ ਜੁੱਤੀਆਂ ਵੀ ਐ।
ਮਾਸਟਰ ਕੁੱਟੇ, ਮਾਸਟਰਾਂ ਦਾ ਮੁੰਡਾ ਮਾਸਟਰ ਕੁੱਟੇ, ਮੈਂ ਖੇਤੀ ਕਰਦਾ ਰਿਹਾ ਤਾਂ ਕਿਸਾਨ ਕੁੱਟਿਆ, ਉਦੋਂ ਛੱਡਿਆ। ਹੁਣ ਵੀ ਕਹਿੰਦਾ ਮੈਂ ਇਹਨਾਂ ਨੂੰ ਕਿਸਾਨਾਂ ਨੂੰ ਮੈਂ ਪਾਲਿਸੀ ਦੇ ਫਾਇਦੇ ਦੱਸਦਾ। ਫਾਇਦਾ ਤੂੰ ਛਿੱਕੂ ਦੱਸਿਆ, ਤੂੰ ਆ ਤਾਂ ਸਹੀ ਇੱਕ ਵਾਰੀ, ਤੈਨੂੰ ਪੁੱਛਣ ਵੀ ਕੀ ਫਾਇਦੇ ਆ ਸਾਨੂੰ ਗਿਣਾ। ਫਾਇਦੇ ਕੋਈ ਨਹੀਂ, ਬਸ ਉਹਨੂੰ ਮੈਂ ਦੱਸਿਆ ਖੋਹਣੀ ਜ਼ਮੀਨ ਆ, ਇਹਦਾ ਮੇਨ ਮਕਸਦ ਆ। ਉੱਪਰਲੇ ਜਦੋਂ ਕਹਿੰਦੇ ਆ ਨਾ ਵੀ ਸਾਨੂੰ ਤਾਂ ਸਾਡੇ ਆ ਬੈਠੇ ਆਕਾ ਹਰੀ ਅਡਾਨੀ ਹਰੀ, ਹੁਣ ਤਾਜ਼ਾ ਜਿਹੜਾ ਹੁਣ ਇਹ ਲਗਾਇਆ ਹੁਣ ਟਰੰਪ ਨੇ ਪੰਜਾਹ ਪਰਸੈਂਟ ਕਰਤਾ ਜਿਹੜਾ ਟੈਰਿਫ ਪੰਜਾਹ ਪਰਸੈਂਟ, ਹੁਣ ਮੋਦੀ ਦੀਆਂ ਲੱਤਾਂ ਕੰਬਦੀਆਂ ਕਿ ਨਹੀਂ ਕੰਬਦੀਆਂ? ਅਡਾਨੀ ਦੇ ਉੱਪਰ ਇਨਕੁਆਇਰੀ ਚੱਲ ਰਹੀ ਹੈ, ਜਿਹੜਾ ਉਹਨੇ ਗੈਸ ਦੀ ਢੋਆ ਢੋਆਈ ਕੀਤੀ ਹੈ ਵਿਦਆਊਟ ਐਨੀ ਰੂਟ। ਉਹਨੇ ਪੋਰਟ ਦੇ ਪਰਸੋਂ ਉੱਥੋਂ ਗੁਜਰਾਤ ਦੇ ਅਸਤੀਫਾ ਦੇਤਾ, ਪਰਸੋਂ ਦੀ ਗੱਲ ਹੈ। ਮੋਦੀ ਕਹਿੰਦਾ ਮੈਂ ਕਿਸਾਨਾਂ ਕਰਕੇ ਉਹਦੇ ਅੱਗੇ ਝੁਕਿਆ ਨਹੀਂ। ਤੂੰ ਨਹੀਂ ਝੁਕਿਆ, ਅਗਲਿਆਂ ਨੇ ਗੋਡਣਗੇ ਕਰ ਲਿਆ। ਮੋਦੀ ਨਹੀਂ ਝੁਕਿਆ, ਅਗਲਿਆਂ ਨੇ ਗੋਡਣਗੇ ਪਰਨੇ ਕੀਤਾ। ਤੇ ਉਹੀ ਤਾਂ ਗੱਲ ਆ, ਹੁਣ ਇੱਥੇ ਆਪਦੇ ਨੇ ਆਕੜ ਤੇ ਰਹਿੰਦਾ, ਉਹ ਮੋਦੀ ਵਰਗੇ ਨੂੰ ਝੁਕਾ ਲਿਆ ਕਿਸਾਨਾਂ ਨੇ, ਤੇ ਤੇਰੀ ਵੀ ਤਾਂ ਹੀ ਆਕੜ ਨਿਕਲਣੀ ਹੈ। ਉਹਦਾ ਤੁਸੀਂ ਦੇਖਿਆ ਜਦੋਂ ਹਯਾਤ ਚੋਂ ਨਿਕਲਿਆ ਰੋਟੀ ਪਾਣੀ ਖਾ ਕੇ ਤੇ ਪਰਲੀ ਸਾਈਡ ਦੀ ਜ਼ਿੰਦਗੀ 'ਚ ਮੈਂ ਐਡਾ ਸੀ ਭੱਜਦਾ ਹੀ ਨਹੀਂ ਵੇਖਿਆ। ਤੁਸੀਂ ਤਾਂ ਚੰਗੀ ਭਲਾ ਜਾਣਦੇ ਹੋ ਨਾ ਮੂੰਹ। ਮੈਂ ਨਾ ਮੈਂ ਕਹਿੰਦਾ ਤੁਸੀਂ ਉੱਥੇ ਖੜੇ ਸੀ, ਭੱਜਦਾ ਵੇਖਿਆ?
ਅਸੀਂ ਅਸੀਂ ਤਾਂ ਖਬਰ ਕੀਤੀ, ਅਸੀਂ ਤਾਂ ਦਿਖਾਇਆ।
ਭੱਜਦਾ ਵੇਖਿਆ ਤੁਸੀਂ ਦਿਖਾਇਆ, ਭੱਜਦਾ ਵੇਖਿਆ ਨਾ ਕਿਵੇਂ ਭੱਜਦਾ ਸੀ? ਮਾਂ ਦਾ ਸ਼ੇਰਾ ਜੇ ਇੰਨਾ ਡਰ ਹੀ ਨਹੀਂ, ਮੈਂ ਕਿਸਾਨ ਦਾ ਪੁੱਤ ਆ ਨਾ ਉੱਤਰ ਕੇ ਥੱਲੇ, ਤੈਨੂੰ ਕੋਈ ਖਾਂਦਾ ਤਾਂ ਨਹੀਂ। ਉਹੀ ਕਿਸਾਨ ਬੈਠੇ ਆ ਉਹ ਜਿਨ੍ਹਾਂ ਦੇ ਕਹਿਰ ਕਰੇ ਬਾਪੂ ਫਲਾਨ, ਬਾਪੂ ਦੇ ਪੈਰੀ ਹੱਥ ਲਾਉਂਦਾ ਸੀ, ਬਾਪੂ ਨੂੰ ਜੱਫੀਆਂ ਪਾ ਕੇ ਬਹਿੰਦਾ ਸੀ। ਆ ਜਾ ਇੱਕ ਵਾਰੀ ਬਹਿ ਤਾਂ ਸਹੀ, ਉਹ ਗੱਲ ਤਾਂ ਕਰ, ਸੁਣ ਤਾਂ ਸਹੀ। ਕੁਛ ਨਹੀਂ ਕਰਨਾ, ਡਰਦਾ, ਪੰਗਾ ਲੈ ਲਿਆ, ਆਪਦੇ ਵੱਸ ਕੁਛ ਨਹੀਂ, ਵੱਸ ਸਾਰਾ ਉਹਨਾਂ ਦੇ ਹੈ। ਨਾਲ ਜਿਹੜਾ ਇਹਦੀਆਂ ਸਾਰੀਆਂ ਅਥਾਰਟੀ ਦੀਆਂ ਸਾਰੀਆਂ ਉਹਦੇ ਚੀਫ ਸੈਕਟਰੀ ਨੂੰ ਦੇਤੀਆਂ। ਜੇ ਤਾਂ ਚੀਫ ਸੈਕਟਰੀ ਨਾਲ ਪੰਗਾ ਪੈਂਦਾ ਤਾਂ ਅਗਲੇ ਕਹਿੰਦਾ ਛੱਡ ਕੁਰਸੀ ਸਾਡਾ ਬੈਠੂ। ਇਹ ਮਾਰੀ ਦਾ ਬੈਠਾ ਵੀ ਭਾਈ ਸਾਹਿਬ ਤੂੰ ਕੁਛ ਨਹੀਂ ਕਰਨਾ, ਅੱਖਾਂ ਤੇ ਬੰਨੀ ਆ ਪੱਟੀ, ਹੱਥ ਫੜ ਕੇ ਜਿਵੇਂ ਨਹੀਂ ਉਹ ਕਹਿੰਦੇ ਜਵਾਕ ਨੂੰ ਹੱਥ ਫੜ ਕੇ ਊੜਾ ਆੜਾ ਲਿਖਾਉਂਦੇ ਆ ਫੱਟੀ ਤੇ ਵੀ ਪੁੱਤ ਐ ਨਹੀਂ ਆ ਗਲਤ ਕਰ ਲਿਆ, ਫਿਰ ਇਹਦੇ ਢਵਾ ਢਵਾ ਸਾਈਨ ਕਰਾਉਂਦੇ ਜਦੋਂ ਡਰਦਾ ਕਰਦਾ ਨਹੀਂ ਵੀ ਤੁਸੀਂ ਤਾਂ ਇੱਥੇ ਕਰਾ ਲੈਂਦੇ ਤੇ ਗਾਂਹ ਅੰਦਰ ਜੁੱਤੀਆਂ ਮਾਰਦੇ ਜਾਂਦੇ ਤੇ।
ਪਰ ਗੱਲ ਹੈ ਮੈਂ ਇਹ ਵੀ ਹੋ ਸਕਦਾ ਵੀ ਉਦੋਂ ਅ, ਤੇਜਮ ਤੇਜ ਗਏ ਹੋਣ ਤਾਂ ਕਈ ਲੋਕੀ ਕਮੈਂਟਾਂ 'ਚ ਕਹਿ ਰਹੇ ਸੀ ਵੀ ਪ੍ਰੋਟੋਕੋਲ ਹੁੰਦਾ ਹੈ, ਇਸ ਲਈ ਨਹੀਂ ਰੁਕੇ, ਪ੍ਰੋਟੋਕੋਲ ਦੇ ਤਹਿਤ ਨਿਕਲੇ ਆ।
ਤੇ ਪ੍ਰੋਟੋਕਾਲ ਹੈ, ਜੇ ਕੱਲ ਨੂੰ ਤੁਹਾਡੇ ਵਰਗਾ ਭਰਾ ਮੁੱਖ ਮੰਤਰੀ ਬਣ ਕੇ ਹੋਣੀ ਤਾਂ ਸਾਡੇ ਵਿੱਚ ਖੜਾ ਇਹ, ਉਦੋਂ ਉਹੀ ਲੋਕ ਉਦੋਂ ਹੁੰਦੇ ਆ, ਉਦੋਂ ਕਿਹੜਾ ਪ੍ਰੋਟੋਕਾਲ ਹੋ ਜਾਂਦਾ? ਜਾਂ ਤਾਂ ਹੋਵੇ ਬਈ ਮੁੱਖ ਮੰਤਰੀ ਵੱਖਰੀ ਦੁਨੀਆ 'ਚ ਜਾਂਦਾ, ਜਾਂ ਤਾਂ ਹੋਵੇ ਮੁੱਖ ਮੰਤਰੀ ਕਿਸੇ ਵੱਖਰੇ ਪਤਾ ਨਹੀਂ ਕਿਹੜੇ ਰਾਜ ਸੰਘਰਸ਼ ਜਿੱਥੇ ਬੜਾ ਅੱਤਿਆਚਾਰ ਆ ਮੁੱਖ ਮੰਤਰੀ ਉੱਥੇ ਚੱਲਿਆ। ਕੱਲ ਵੀ ਉਸੇ ਲੋਕਾਂ 'ਚ ਸੀ, ਅੱਜ ਵੀ ਤੂੰ ਉਸੇ ਲੋਕਾਂ 'ਚ, ਕੱਲ ਵੀ ਤੈਨੂੰ ਉਸੇ ਲੋਕਾਂ ਨੇ ਵੋਟਾਂ ਪਾਈਆਂ, ਕੱਲ ਨੂੰ ਵੀ ਤੈਨੂੰ ਉਹਨਾਂ ਵੋਟਾਂ 'ਚ ਜਿੱਤਣਾ ਪੈਣਾ। ਤੇ ਫਿਰ ਇਹ ਮੁੱਖ ਮੰਤਰੀ ਦਾ ਕਾਹਦਾ ਪ੍ਰੋਟੋਕਾਲ? ਤੇ ਫਿਰ ਪ੍ਰੋਟੋਕਾਲ ਆ ਮੁੱਖ ਮੰਤਰੀ ਫਿਰ ਮੁੱਖ ਮੰਤਰੀ ਦਾ ਪ੍ਰੋਟੋਕਾਲ ਹੈ, ਫਿਰ ਮੁੱਖ ਮੰਤਰੀ ਫਿਰ ਕੰਮ ਮੁੱਖ ਮੰਤਰੀ ਵਾਲੇ ਕਰੇ, ਉਹ ਵੀ ਤਾਂ ਮੁੱਖ ਮੰਤਰੀ ਦਾ ਪ੍ਰੋਟੋਕਾਲ ਹੈ। ਡਿਵੈਲਪਮੈਂਟ ਕਰੇ, ਇਹ ਕਿਹੜੀ ਡਿਵੈਲਪਮੈਂਟ? ਖਾਂਦੇ ਦੇ ਮੂੰਹ ਚੋਂ ਬੁਰਕੀ ਖੋਹ ਕੇ ਥਾਲ ਚ ਰੱਖ ਕੇ ਥਾਲ ਚੱਕ ਲਏ, ਇਹ ਵੀ ਇਹ ਮੁੱਖ ਮੰਤਰੀ ਦਾ ਪ੍ਰੋਟੋਕਾਲ ਹੈ ਵੀ ਖਾਂਦੇ ਦੇ ਮੂੰਹ ਚੋਂ ਖੋਹ ਲਓ। ਤੇ ਇਹ ਕਿਹੜਾ ਮੁੱਖ ਮੰਤਰੀ ਦਾ ਕੰਮ ਹੁੰਦਾ ਹੈ? ਕਿਸਾਨਾਂ ਦੀ ਤਕਲੀਫ ਨੂੰ ਸੁਣਨਾ ਤੇ ਕਿਸਾਨੀ ਪੱਖ ਨੂੰ ਉੱਪਰ ਰੱਖਣਾ, ਕਿਉਂਕਿ ਸਾਡਾ ਖੇਤੀ ਪ੍ਰਧਾਨ ਸੂਬਾ ਹੈ। ਖੇਤੀ ਸਾਡਾ ਧਰਮ ਵੀ ਹੈ ਤੇ ਖਿੱਤਾ ਵੀ ਹੈ। ਸਾਨੂੰ ਹਰ ਚੀਜ਼ ਨਾਲੋਂ ਪਹਿਲਾਂ ਖੇਤੀ ਹੈ। ਅਸੀਂ ਜੇ ਕਿਸਾਨ, ਮੈਂ ਗੱਲ ਕਰਾਂ ਸਾਡੇ ਪੰਜਾਬ ਦੇ ਵਿੱਚੋਂ ਨਾ ਇੱਕ ਇੱਕ ਸੌ ਪੰਦਰਾਂ ਲੱਖ ਮੀਟ੍ਰਿਕ ਟਨ ਕਣਕ ਪੈਦਾ ਹੁੰਦੀ ਹੈ ਤੇ ਇੱਕ ਸੌ ਪਚਾਸੀ ਲੱਖ ਮੀਟ੍ਰਿਕ ਟਨ ਝੋਨਾ ਪੈਦਾ ਹੁੰਦਾ। ਫਿਰ ਆ ਜਾਂਦਾ ਮਟਰ, ਹੁਸ਼ਿਆਰਪੁਰ ਦੀ ਬੈਲਟ, ਟਮਾਟਰ, ਆਲੂ ਮੋਗਾ ਬੈਲਟ ਸਾਰੀ, ਤਾਂ ਉਹ ਵੀ ਤਾਂ ਕਿਸਾਨ ਪੈਦਾ ਕਰਦਾ। ਉਹਦਾ ਫਾਇਦਾ ਦੱਸੇ। ਯੂਨੀਵਰਸਿਟੀ ਇਸ ਵਕਤ ਪੀ ਏ you university ਹੈ, ਇੱਥੇ ਜੇ ਅਗਰ ਆਪਦਾ ਸਾਢੇ ਅੱਠ ਸੌ ਕਰੋੜ ਤੁਸੀਂ ਲੁਧਿਆਣਾ ਵੇਂਹਦੇ ਹੋ, ਫਲੈਕਸ ਤੇ ਇਹਨੇ ਪੰਜਾਬ ਸਰਕਾਰ ਨੇ ਸਾਢੇ ਅੱਠ ਸੌ ਕਰੋੜ ਫੰਡ ਰੱਖਿਆ ਐਡਵਰਟਾਈਜ਼ਮੈਂਟ ਤੇ, ਜੇ ਉਹੀ ਅੱਠ ਸਾਢੇ ਅੱਠ ਸੌ ਕਰੋੜ ਦੇ ਵਿੱਚੋਂ ਪੰਜ ਸੌ ਕਰੋੜ ਪੀਏਯੂ ਨੂੰ ਦੇਵੇ ਤਾਂ ਉਹ ਫਸਲਾਂ ਦਾ ਬਦਲਾਅ ਲਿਆਉਣ। ਕਿਸਾਨ ਦਾ ਜੀ ਕਰਦਾ ਕਿਸਾਨ ਝੋਨਾ ਬੀਜੇ। ਆਈ ਆਰੀ ਦਾ ਨਰਮਾ ਮਰ ਜਾਂਦਾ, ਕਦੇ ਮਾਨਸਾ ਬੈਲਟ ਹੋ ਗਈ, ਕਦੇ ਅਬੋਹਰ ਬੈਲਟ ਹੋ ਗਈ, ਉਹ ਕਿੰਨੂਆਂ ਦਾ ਕੀ ਹਾਲ ਹੋਇਆ? ਤੁਸੀਂ ਪੱਤਰਕਾਰ ਭਰਾਓ, ਇੰਨੇ ਕਿਸਾਨ ਵੀਰ ਖੜ੍ਹੇ ਆ, ਕਦੇ ਮੁੱਖ ਮੰਤਰੀ ਨੇ ਕਿੰਨੂ ਵਾਲੇ ਕਿਸਾਨਾਂ ਦੇ ਬਾਗਾਂ ਦਾ ਕਦੇ ਜਵਾਬ ਦਿੱਤਾ? ਕਦੇ ਉਹਦਾ ਸੋਚਿਆ ਵੀ ਕਿੰਨੂ ਅਬੋਹਰ ਦੀ ਬੈਲਟ 'ਚ ਪੈਦਾ ਹੁੰਦਾ ਵੀ ਉਹਦਾ ਕੀ ਕਰਨਾ? ਕਦੇ ਕੋਈ ਜਵਾਬ ਨਹੀਂ ਦਿੱਤਾ, ਕਦੇ ਉਸ ਬਾਰੇ ਗੱਲ ਨਹੀਂ ਕੀਤੀ। ਪੀਏਯੂ ਨੂੰ ਪੰਜ ਸੌ ਕਰੋੜ ਦੇਵੇ, ਮੈਂ ਕਹਿੰਦਾ ਪੀਏਯੂ ਕਿਸਾਨ ਵੀ ਫਸਲ ਬਦਲ ਲੂਗਾ, ਝੋਨਾ ਵੀ ਬਦਲ ਲੂਗਾ, ਪਰ ਪੀਏਯੂ ਨੂੰ ਦੇਵੇ ਨਾ ਪੰਜ ਸੌ ਕਰੋੜ। ਪੀਏਯੂ ਕੋਲੇ ਫੰਡ ਹੀ ਹੈ ਨਹੀਂ। ਹਰ ਖੇਤੀ ਦਾ ਬਦਲਾਅ ਕਰ ਸਕਦੇ ਪੀਏਯੂ ਦੇ ਜਿਹੜੇ ਚਾਂਸਲਰ ਬੈਠੇ ਆ ਉੱਥੇ, ਵਿਗਿਆਨਿਕ ਬੈਠੇ ਆ। ਅਮਰੀਕਾ ਦੇ ਵਿੱਚ ਕੀ ਹੈ? ਅਮਰੀਕਾ ਦੇ ਵਿੱਚ ਅੱਜ ਦੇ ਟਾਈਮ ਤੁਹਾਨੂੰ ਮੈਂ ਉੱਥੇ ਦੱਸਦਾ ਵੀ ਜਿਹੜੀ ਉੱਥੇ ਡੇਅਰੀ ਫਾਰਮਿੰਗ ਵੀ ਹੈ ਨਾ ਜਾਂ ਫਾਰਮਿੰਗ ਹੈ, ਘਰੋਂ ਬੈਠੇ ਤੁਸੀਂ ਕੰਟਰੋਲ ਕਰ ਸਕਦੇ ਹੋ। ਪਰ ਸਾਡੇ ਕੋਲੇ ਕੀ ਹੈ? ਸਾਡੇ ਕੋਲ ਤਾਂ ਮੋਟਰ ਦਾ ਸਟਾਰਟਰ ਹੈ ਜਿਹੜਾ, ਸਾਡੇ ਕੋਲ ਤਾਂ ਭਈਆ ਹੈ ਜਿਹੜਾ ਲੱਗਣ ਨੂੰ ਭਈਆ ਕਹਿੰਦੇ ਸਾਡੇ ਨਹੀਂ ਤਾਂ ਮੁਕਤਸਰ ਨਹੀਂ, ਉਹਦੀ ਸੁੱਚ ਤੇ ਬਹੁ, ਸਾਡੇ ਕੋਲ ਤਾਂ ਅੱਜ ਤੱਕ ਉਹੀ ਮਿਲਿਆ। ਜੇ ਲਾਈਟ ਆ ਗਈ ਤਾਂ ਬਸ ਉਹਨੇ ਝਟਕੇ ਮਰਾਮਰਾ ਦਿਨ ਵਾਰੀ ਉਹਨੇ ਉਹ ਛੱਡ ਦੇਣੀ ਆ। ਕਿਸੇ ਨੇ ਖੇਤੀ ਲਈ ਕੁਛ ਨਹੀਂ ਕੀਤਾ। ਅਗਰ ਐਡਾ ਹੀ ਸਿਆਣਾ ਹੁੰਦਾ, ਸਭ ਤੋਂ ਪਹਿਲਾਂ ਇਹ ਪੰਜ ਸੌ ਕਰੋੜ ਯੂਨੀਵਰਸਿਟੀ ਨੂੰ ਦਿੰਦਾ ਵੀ ਖੇਤੀ ਦਾ ਬਦਲਾਅ ਲੈ ਕੇ ਆਓ, ਕੀ ਖੇਤੀ ਅਸੀਂ ਜਿਹੜੀ ਹੈਗੀ ਸਾਡੇ ਅੱਗੇ ਕਿਸਾਨਾਂ ਲਈ ਲਾਹੇਵੰਦ ਹੋ ਸਕਦੀ ਹੈ।
ਯੂਨੀਵਰਸਿਟੀ 'ਚ ਹੈਲੀਕਾਪਟਰ ਤਾਂ ਉਤਰਦਾ ਹੀ ਹੈ।
ਉਹ ਤਾਂ ਪੱਕਾ ਰੂਟ ਬਣਾ ਛੱਡਿਆ ਇਹਨਾਂ ਨੇ। ਮੈਂ ਤੁਹਾਨੂੰ ਉਸ ਦਿਨ ਵੀ ਕਿਹਾ ਸੀਗਾ, ਹੋਰ ਕੋਈ ਕੰਮ ਨਾ ਹੋਵੇ, ਇਹਨਾਂ ਨੇ ਯੂਨੀਵਰਸਿਟੀ 'ਚ ਹੈਲੀਕਾਪਟਰ ਤੀਜੇ ਚੌਥੇ ਨੂੰ ਤਾਰੀ ਰੱਖਣਾ। ਉਹਦੇ ਨਹੀਂ ਉਤਰਿਆ ਜਿੱਦੇ ਇਹਨਾਂ ਦੇ ਬੰਦੇ ਨੇ ਯੂਨੀਵਰਸਿਟੀ ਦਾ ਇੱਕ ਜਿਹੜਾ ਇਹਨਾਂ ਦਾ ਕਲਰਕ ਸੀਗਾ ਉਹ ਸਸਪੈਂਡ ਕੀਤਾ। ਸ਼ਾਇਦ ਤੁਸੀਂ ਭਲੀ ਭਾਂਤੀ ਜਾਣਦੇ ਹੋ, ਉਹ ਕਿਸੇ ਉਹ ਗਲਤ ਹਰਕਤਾਂ ਕਰਦਾ, ਅਸ਼ਲੀਲ ਹਰਕਤਾਂ ਕਰਦਾ ਫੜਿਆ ਗਿਆ ਤੇ ਸਾਰੀ ਪੁਲਿਸ ਪਿਓ ਦੇ ਸ਼ੇਰ ਨੇ ਲਵਾ ਕੇ ਸਾਰੀ ਯੂਨੀਵਰਸਿਟੀ ਮਾਰੀ। ਇਹਦਾ ਚਮਚਾ ਸੀ ਉੱਥੇ, ਉਹ ਕਲਰਕ ਨੂੰ ਇਹਨਾਂ ਨੇ ਵਿਚਾਰੇ ਨੂੰ ਉਹਨਾਂ ਲੁਹਾਤਾ। ਫਿਰ ਦੋ ਦਿਨ ਬਾਅਦ ਦੋ ਦਿਨ ਬਾਅਦ ਉਸੇ ਨੂੰ ਬਹਾਲ ਕਰਨਾ ਪਿਆ, ਜਦੋਂ ਸਾਰਿਆਂ ਨੇ ਹੜਤਾਲ ਕਰਤੀ ਯੂਨੀਵਰਸਿਟੀ ਦੇ ਜਿੰਨੇ ਪ੍ਰੋਫੈਸਰ ਆ, ਜਿੰਨੇ ਸਾਰੇ ਵਲੰਟ ਉਹਨਾਂ ਦੇ ਹੈਗੇ ਉੱਥੇ ਵਰਕਰ। ਫਿਰ ਮੈਂ ਉੱਥੇ ਉਹਦੇ ਹੈਲੀਕਾਪਟਰ ਨਹੀਂ ਉਤਰਿਆ। ਇਲੈਕਸ਼ਨਾਂ ਦੇ ਵਿੱਚ ਤਾਂ ਇਹਨਾਂ ਨੇ ਗੇੜਾ ਬਣਾ ਰੱਖਿਆ ਸੀ ਉਹਨਾਂ ਨਾ ਬਲਦ ਗੱਡੀ ਵਾਲਾ ਕੰਮ, ਜੇ ਜਵਾਕ ਨੂੰ ਕਹਿੰਦੇ ਬਲਦ ਗੱਡੀ ਇੱਕ ਵਾਰੀ ਜੋਤ ਕੇ ਫੜਾ ਦੇ ਨਾ ਪਿੰਡਾਂ, ਸਾਡੇ ਪਿੰਡਾਂ 'ਚ ਤਾਂ ਜਵਾਕ ਚਾਅ 'ਚ ਹੀ ਲਈ ਫਿਰਦਾ, ਚਾਹੇ ਉੱਥੋਂ ਕਹੀ ਚੱਕਣ ਜਾਣੀ ਹੋਵੇ ਖੇਤ, ਚੱਲ ਜੋੜੀ ਬਲਦ ਗੱਡੀ ਖੇਤ ਵੀ ਕਹੀ ਬਲਦ ਲੈ ਕੇ ਚੱਲਦੇ, ਇਹਦਾ ਉਹ ਹਾਲ ਹੈ। ਆ ਕੱਲ੍ਹ ਦੇ ਦਿਨ ਭਾਈ ਸਾਹਿਬ ਇਹਨਾਂ ਦਾ ਕੇਜਰੀਵਾਲ ਸਾਹਿਬ ਪ੍ਰਾਈਵੇਟ ਜੈਟ ਤੇ ਆਏ ਆ।
ਸ਼ਾਇਦ ਤੁਸੀਂ ਦੇਖਿਆ ਹੀ ਹੋਣਾ।
ਹਾਂ, ਵੀਡੀਓ ਬੜੀ, ਹਾਂ, ਫੋਟੋ ਬੜੀ ਵਾਇਰਲ ਹੈ।
ਇੱਕ ਟਾਈਮ ਦਾ ਕਿੰਨਾ ਖਰਚਾ, ਘੱਟੋ ਘੱਟ ਪੰਜ ਸੱਤ ਲੱਖ ਲਿਆ ਉਹਨੂੰ।
ਪਰ ਉਹ ਵੈਗਨ ਵੈਗਨਾਰ ਵਾਲੇ ਜਿਹੜੇ ਵੈਗਨਾਰ ਚਲਾਉਂਦੇ ਹੁੰਦੇ ਸੀ, ਜਿਹੜੇ ਕਹਿੰਦੇ ਸੀ ਮੈਂ ਵੈਗਨਾਰ ਹੀ ਰੱਖੂੰਗਾ, ਮੈਂ ਨਹੀਂ ਛੱਡਦਾ ਵੈਗਨਾਰ।
ਉਹ ਵੈਗਨਰ ਛੱਡੋ, ਉਹ ਤਾਂ ਕਹਿੰਦਾ ਹੁੰਦਾ ਸੀ ਮੈਂ ਕੋਈ ਘਰ ਨਹੀਂ ਲਊਂਗਾ। ਤੁਸੀਂ ਇਹ ਵੇਖੋ, ਜਿਹੜੇ ਬੰਦੇ ਨੇ ਸਵੇਰ ਉੱਠਣ ਆਪਦਾ ਜੰਗਲ ਪਾਣੀ ਹੋਣ ਵਾਸਤੇ ਸਵਾ ਕਰੋੜ ਦੀਆਂ ਫਲੱਸ਼ ਲਈ ਉਹੀ ਸੀਟਾਂ ਹੀ ਲਵਾ ਲਈਆਂ, ਤੇ ਫਿਰ ਵੈਗਨਰ ਤਾਂ ਬਹੁਤ ਦੂਰ ਦੀ ਗੱਲ ਰਹੇਗੀ। ਜਿਹੜਾ ਬੰਦਾ ਕਹਿੰਦਾ ਕੁਛ ਹੋਰ ਸੀ, ਕਰਦਾ ਕੁਛ ਹੋਰ ਆ, ਹਮੇਸ਼ਾ ਇਹਨਾਂ ਦਾ ਉਲਟ ਰਿਹਾ, ਚਾਹੇ ਮੁੱਖ ਮੰਤਰੀ ਹੋਵੇ, ਚਾਹੇ ਕੇਜਰੀਵਾਲ ਹੋਵੇ, ਚਾਹੇ ਇਹਦੇ ਨਾਲ ਦੀਆਂ ਚਮਚੇ ਹੋਣ, ਇਹਨਾਂ ਨੇ ਹਮੇਸ਼ਾ ਉਲਟ ਕਰਕੇ ਵਿਖਾਇਆ।
ਪੁਰਾਣੀ ਵੀਡੀਓ ਇੱਕ ਵਾਇਰਲ ਵੀ ਬੜੀ ਹੋ ਰਹੀ ਹੈ। ਅ, ਅਰਵਿੰਦ ਕੇਜਰੀਵਾਲ ਆਏ ਸੀਗੇ ਅ, ਪੰਜਾਬ ਦੇ ਵਿੱਚ ਤੇ ਕਹਿੰਦੇ ਵੀ ਆ ਮੇਰੀ ਟ੍ਰੇਨ ਹੈਗੀ ਆ, ਮੈਂ ਟ੍ਰੇਨ ਤੇ ਜਾਣਾ, ਤੇ ਨਾਲ ਫੋਟੋ ਥੱਲੇ ਜਿਹੜੀ ਹੈ, ਤੁਸੀਂ ਆਪ ਹੀ ਕਹਤਾ ਪ੍ਰਾਈਵੇਟ ਜੈਟ, ਤੇ ਥੱਲੇ ਹੈਲੀਕਾਪਟਰ ਵਾਲੀ ਫੋਟੋ ਵਾਇਰਲ ਹੁੰਦੀ।
ਉਹ ਫਿਰ ਉਹ ਉਹ ਲੋਕਾਂ ਨੂੰ ਤਾਂ ਕਹਿੰਦੇ, ਉਹ ਫਿਰ ਕਹਿੰਦੇ ਨਾ ਕੁਦਰਤੀ ਫਸ ਜਾਂਦੇ ਆ ਵਿਚਾਰੇ, ਕਰ ਲੁੱਕ ਕੇ ਆਉਂਦੇ, ਉਹ ਕਹਿੰਦਾ ਚੋਰ ਮੋਰੀ ਥਾਣੀ ਆਉਂਦੇ ਆ, ਪਰ ਫਸ ਜਾਂਦੇ ਆ ਕਿਤੇ ਨਾ ਕਿਤੇ, ਤੁਹਾਡੇ ਵਰਗੇ ਭਰਾ ਪਹੁੰਚ ਜਾਂਦੇ ਆ ਵੀ ਤੇਰੀ ਵਿਖਾਉਣੇ ਆ ਵੈਗਨਰ ਕਿਹੜੀ ਆ। ਉਹ ਟ੍ਰੇਨ ਉਹ ਟ੍ਰੇਨ ਨਹੀਂ, ਉਹਦਾ ਐ ਨਹੀਂ ਪਤਾ ਇੱਥੋਂ ਚੜ੍ਹ ਕੇ ਅਗਲੇ ਸਟੇਸ਼ਨ ਉਤਰ ਕੇ ਅੱਗੇ ਪ੍ਰਾਈਵੇਟ ਜੈਟ ਖੜਾ ਹੋਵੇ। ਉਹ ਕਿਹੜਾ ਵਿਖਾਉਣਾ ਹੁੰਦਾ ਮੀਡੀਆ 'ਚ ਵੀ ਬਹੁਤ ਬਹੁਤ ਚੰਗਾ ਬੰਦਾ ਜੀ, ਇਹ ਤਾਂ ਇਸੇ ਦੀ ਜਾਂਦਾ, ਪਰ ਜਿਵੇਂ ਕੱਲ੍ਹ ਆਇਆ, ਅਗਲੇ ਸਟੇਸ਼ਨ ਹੋ ਸਕਦਾ ਪਰਾਸੇ ਪ੍ਰਾਈਵੇਟ ਜੈਟ ਖੜਾ ਹੋਵੇ, ਇਹਦਾ ਲਗਜ਼ਰੀ ਗੱਡੀਆਂ ਠੱਲੀ ਪਿਆ ਹੋਵੇ। ਇਹਦਾ ਸਿਰਫ ਵਿਖਾਵਾ ਹੈ, ਕਰਨਾ ਕਤਰਨਾ ਕੁਛ ਨਹੀਂ, ਲੋਕਾਂ ਨੂੰ ਲੁੱਟਣਾ, ਜਿਵੇਂ ਮਰਜ਼ੀ ਲੁੱਟਣਾ ਇਹਨਾਂ ਨੇ।
ਧੰਨਵਾਦ ਜੀ ਬਾਈ।
Thank you so much.
ਸੋ ਜਿਵੇਂ ਦੇਖ ਸਕਦੇ ਹੋ, ਗੱਲਬਾਤ ਕੀਤੀ ਗਈ, ਮੇਨ ਗੱਲਬਾਤ ਹੋਈ ਆ ਵੀ ਅਸਲ ਦੇ ਵਿੱਚ ਕਿੰਨੀਆਂ ਜ਼ਮੀਨਾਂ ਜਿਹੜੀਆਂ ਨੇ ਉਹ ਖਾਲੀ ਪਈਆਂ ਨੇ, ਉਹਨਾਂ ਨੂੰ ਵਰਤੋਂ ਦੇ ਵਿੱਚ ਲੈ ਆਓ। ਤੁਸੀਂ ਪੈਂਹਠ ਹਜ਼ਾਰ ਕਿੱਲਾ ਤਾਂ ਜਿਹੜਾ ਹੈ ਲੈਂਡ ਪੂਲਿੰਗ ਦੇ ਵਿੱਚ ਲਿਆ ਰਹੇ ਹੋ, ਪਰ ਅੱਗੇ ਪੁੱਡਾ ਅਤੇ ਗਲਾਡਾ ਵੱਲੋਂ ਕਿੰਨੀਆਂ ਹੀ ਜਿਹੜੀਆਂ ਜ਼ਮੀਨਾਂ ਖਾਲੀ ਪਈਆਂ ਹੋਈਆਂ, ਜਿਹਦੇ ਜਗਰਾਉਂ ਸ਼ੂਗਰ ਮਿਲ ਅਸੀਂ ਵੀ ਦਿਖਾਈ ਸੀ, ਮਾਨਸੇ ਦੇ ਵਿੱਚ ਵੀ ਜਗ੍ਹਾ ਪਈ ਆ, ਹੋਰ ਕਈ ਇਲਾਕਿਆਂ ਦੇ ਵਿੱਚ ਪਈ ਆ, ਉਹਨੂੰ ਪਹਿਲਾਂ ਯੂਜ਼ ਦੇ ਵਿੱਚ ਲੈ ਆਓ। ਉਸ ਤੋਂ ਬਾਅਦ ਲੈਂਡ ਪੂਲਿੰਗ ਜਿਹੜੀ ਤੁਸੀਂ ਕਹਿ ਰਹੇ ਹੋ, ਤੁਹਾਨੂੰ ਕਿ ਲੱਗ ਰਿਹਾ ਵੀ ਬੜਾ ਲਾਹੇਵੰਦ ਹੈ, ਤਾਂ ਲਾਹੇਵੰਦ ਉੱਥੇ ਕਰਕੇ ਦਿਖਾਓ ਤਾਂ ਕਿਸਾਨਾਂ ਨੂੰ ਆਪੇ ਪਤਾ ਲੱਗ ਜਾਏਗਾ ਵੀ ਇਹ ਲਾਹੇਵੰਦ ਹੈ। ਇਸੇ ਤਰੀਕੇ ਨਾਲ ਸਾਡੇ ਨਾਲ ਜੁੜੋ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਾਂ ਕੁੰਵਰਜੋਤ।